ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦਿਲਰਾਜ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੀ ਆਪਣੀ ਮਿਸ ਨੀਲਮ। ਹਾਂਜੀ। ਅੱਜ ਅਸੀਂ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਸਾਂਝੀ ਕਰਨ ਲੱਗੇ ਹਾਂ ਕਿ 28 ਸਤੰਬਰ ਦਿਨ ਐਤਵਾਰ ਨੂੰ ਨੂਰਪੁਰ ਬੇਦੀਆਂ ਬਲਾਕ ਦੇ ਵਿੱਚ ਪਿੰਡ ਤਖ਼ਤਗੜ੍ਹ, ਹਾਂਜੀ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਇੱਕ ਖੂਨਦਾਨ ਕੈਂਪ ਲੱਗ ਰਿਹਾ ਹੈ। ਇਹ ਕੈਂਪ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਨ ਦੇ ਦਿਹਾੜੇ ਤੇ ਲੱਗ ਰਿਹਾ ਹੈ। ਇਸ ਦੇ ਵਿੱਚ ਭਾਰਤ ਵਿਕਾਸ ਪ੍ਰੀਸ਼ਦ ਤਖ਼ਤਗੜ੍ਹ ਤੇ ਗ੍ਰਾਮ ਪੰਚਾਇਤ ਤਖ਼ਤਗੜ੍ਹ ਦੇ ਸਹਿਯੋਗ ਨਾਲ ਇਹ ਕੈਂਪ ਲੱਗ ਰਿਹਾ ਹੈ। ਤੇ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਇਸ ਕੈਂਪ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ, ਸਾਡੀਆਂ ਭੈਣਾਂ ਨੂੰ ਵੀ ਤੇ ਸਾਡੇ ਭਰਾਵਾਂ ਨੂੰ ਵੀ। ਹਾਂਜੀ। ਤੇ ਖੂਨਦਾਨ ਹੈਗਾ ਇੱਕ ਮਹਾਦਾਨ, ਜਿਸ ਦੇ ਨਾਲ ਕਿ ਤੁਹਾਡੇ ਇਸ ਦਾਨ ਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ। ਤੇ ਬਾਕੀ ਦੁਬਾਰਾ ਤੁਸੀਂ ਵੀ ਜੀ ਗੁਜ਼ਾਰਿਸ਼ ਕਰੋ ਦਿਲਰਾਜ ਜੀ।
ਹਾਂਜੀ, ਹਾਂਜੀ, ਸਾਰਿਆਂ ਨੂੰ ਬੇਨਤੀ ਆ, ਜਰੂਰ ਪਹੁੰਚੋ ਜੀ, ਕਿਉਂਕਿ ਇਹ 28 ਸਤੰਬਰ ਦਿਨ ਐਤਵਾਰ 2025 ਤਖ਼ਤਗੜ੍ਹ ਪਹੁੰਚੋ। ਖੂਨਦਾਨ ਮਹਾਦਾਨ। ਸਾਰਿਆਂ ਨੂੰ ਬੇਨਤੀ ਹੈ, ਸਾਡੇ ਵੱਲੋਂ ਰਿਕੁਐਸਟ ਹੈ, ਜਰੂਰ ਪਹੁੰਚੋ ਜੀ ਤੇ ਖੂਨਦਾਨ ਕਰੋ। ਤੇ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਲੋੜ ਹੈ ਖੂਨ ਦੀ, ਕਿਉਂਕਿ ਬਹੁਤ ਅੱਜ ਕੱਲ੍ਹ ਇੱਦਾਂ ਵਾ ਵੀ ਹੋਸਪਿਟਲਾਂ ਦੇ ਵਿੱਚ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਜਿੰਨਾ ਵੀ ਇਹ ਦਾਨ ਹੋ ਸਕੇ ਖੂਨ ਦਾ, ਜਰੂਰ ਕਰੋ ਜੀ। ਧੰਨਵਾਦ, ਸ਼ੁਕਰੀਆ।
Thank you ਜੀ।
Thank you ਜੀ।